ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਬਣਾ ਰਹੀ ਹਾਂ ਟਮਾਟਰ ਤੇ ਪਿਆਜ਼ ਦੀ ਟੇਸਟੀ ਤੇ ਚਟਪਟੀ chutney. ਚਟਨੀਆਂ ਤਾਂ ਤੁਸੀਂ ਬਹੁਤ ਖਾਧੀਆਂ ਹੋਣਗੀਆਂ, ਪਰ ਇੱਕ ਵਾਰੀ ਆਹ chutney ਬਣਾ ਕੇ ਜ਼ਰੂਰ ਖਾ ਕੇ ਦੇਖਿਓ, ਤੁਹਾਨੂੰ ਬਹੁਤ ਪਸੰਦ ਵੀ ਆਵੇਗੀ ਤੇ ਤੁਸੀਂ ਵਾਰ-ਵਾਰ ਬਣਾ ਕੇ ਖਾਓਗੇ, ਇੱਕ ਦੀ ਜਗ੍ਹਾ ਤੇ ਚਾਰ ਰੋਟੀਆਂ ਖਾ ਜਾਓਗੇ। ਅਗਰ ਤੁਹਾਨੂੰ ਮੇਰੀਆਂ ਵੀਡੀਓ ਰੈਸਪੀ ਵਧੀਆ ਲੱਗਦੀਆਂ, ਪਲੀਜ਼ ਜ਼ਰੂਰ ਲਾਈਕ ਸ਼ੇਅਰ ਕਰਿਆ ਕਰੋ। ਚੈਨਲ ਨੂੰ ਹਾਲੇ ਤੱਕ ਨਹੀਂ ਸਬਸਕ੍ਰਾਈਬ ਕੀਤਾ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਨਾਲ ਲੱਗਦੇ ਘੰਟੀ ਵਾਲੇ ਬਟਨ ਨੂੰ ਜ਼ਰੂਰ ਪ੍ਰੈਸ ਕਰਿਓ। ਚਲੋ ਜੀ, ਰੈਸਪੀ ਸ਼ੁਰੂ ਕਰਦੇ ਹਾਂ। ਇੱਥੇ ਮੈਂ ਲਏ ਨੇ ਚਾਰ ਲਾਲ ਰੰਗ ਦੇ ਟਮਾਟਰ। ਟਮਾਟਰ ਆਪਾਂ ਲਾਲ ਰੰਗ ਦੇ ਲੈਣੇ ਆ ਜੀ, ਇਹਦੇ ਨਾਲ chutney ਦਾ ਜਿਹੜਾ ਕਲਰ ਆ ਬਹੁਤ ਹੀ ਵਧੀਆ ਆਉਂਦਾ ਹੈ। ਤੇ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਪਹਿਲਾਂ ਸਾਫ਼ ਕੱਪੜੇ ਦੇ ਨਾਲ ਪੂੰਝ ਲਿਆ ਏ। ਉਸ ਤੋਂ ਬਾਅਦ ਇੱਕ ਮੈਂ ਛੋਟੇ ਸਾਈਜ਼ ਦਾ ਲਿਆ ਏ ਖੀਰਾ। ਖੀਰਾ ਆਪਸ਼ਨਲ ਆ, ਅਗਰ ਤੁਸੀਂ ਪਾਉਣਾ ਚਾਹੋ ਪਾ ਸਕਦੇ ਹੋ, ਨਹੀਂ ਤਾਂ ਸਕਿਪ ਵੀ ਕਰ ਸਕਦੇ ਹੋ। ਤਿੰਨ ਲਈਆਂ ਨੇ ਹਰੀਆਂ ਮਿਰਚਾਂ ਤੇ ਬਿਲਕੁਲ ਛੋਟੇ ਸਾਈਜ਼ ਦੇ ਦੋ ਪਿਆਜ਼ ਲਏ। ਤੁਸੀਂ ਇੱਥੇ ਇੱਕ ਵੱਡੇ ਸਾਈਜ਼ ਦਾ ਪਿਆਜ਼ ਵੀ ਲੈ ਸਕਦੇ ਹੋ। ਕੁਝ ਕਲੀਆਂ ਲਈਆਂ ਲਸਣ ਦੀਆਂ ਤੇ ਥੋੜਾ ਜਿਹਾ ਲਿਆ ਹੈ ਫਰੈਸ਼ ਪੁਦੀਨਾ। ਪੁਦੀਨੇ ਦੀ ਜਗ੍ਹਾ ਤੇ ਤੁਸੀਂ ਧਨੀਆ ਵੀ ਲੈ ਸਕਦੇ ਹੋ। ਟਮਾਟਰ ਦਾ ਉੱਪਰਲਾ ਹਿੱਸਾ ਮੈਂ ਹਟਾ ਦਿੱਤਾ ਹੈ ਜੀ, ਅੱਖ ਵਾਲਾ। ਉਸ ਤੋਂ ਬਾਅਦ ਟਮਾਟਰ ਨੂੰ ਆਪਾਂ ਇਸ ਤਰ੍ਹਾਂ ਵਿਚਕਾਰੋਂ ਕੱਟ ਲੈਣਾ ਹੈ। ਇੱਕ ਟਮਾਟਰ ਦੇ ਆਪਾਂ ਦੋ ਪੀਸ ਕਰ ਲੈਣੇ ਆ ਤੇ ਇਸੇ ਤਰ੍ਹਾਂ ਸਾਰੇ ਟਮਾਟਰ ਵਿਚਕਾਰੋਂ ਕੱਟ ਕੇ ਆਪਾਂ ਤਿਆਰ ਕਰ ਲੈਣੇ ਆ। ਸਾਰੇ ਟਮਾਟਰ ਆਪਣੇ ਰੈਡੀ ਹੋ ਗਏ ਆ ਜੀ। ਦੂਸਰੀ ਸਾਈਡ ਮੈਂ ਇੱਕ ਕੜਾਈ ਰੱਖੀ ਆ ਗੈਸ ਤੇ, ਉਹਦੇ ਵਿੱਚ ਆਪਾਂ ਇੱਕ ਚਮਚ ਪਾਵਾਂਗੇ ਤੇਲ ਦਾ। ਤੇਲ ਪਾ ਕੇ ਆਪਾਂ ਸਾਰੀਆਂ ਸਾਈਡਾਂ ਤੇ ਫੈਲਾ ਦੇਣਾ ਹੈ। ਇਹ ਮੈਂ ਸਰੋਂ ਦਾ ਤੇਲ ਲਿਆ ਹੈ ਜੀ, ਇਹਦੇ ਨਾਲ ਜਿਹੜੀ chutney ਆ ਬਹੁਤ ਹੀ ਵਧੀਆ ਬਣਦੀ ਹੈ। ਤੁਸੀਂ ਰਿਫਾਈਨਡ ਤੇਲ ਵੀ ਵਰਤ ਸਕਦੇ ਹੋ। ਤੇਲ ਗਰਮ ਹੋ ਜਾਣ ਤੇ ਫਿਰ ਆਪਾਂ ਇਹਦੇ ਵਿੱਚ ਰੱਖ ਦੇਣੇ ਆ ਜੀ ਸਾਰੇ ਟਮਾਟਰ ਇਸ ਤਰ੍ਹਾਂ ਉਲਟੇ ਕਰਕੇ। ਇਸ ਤੋਂ ਬਾਅਦ ਜੋ ਆਪਣੇ ਕੋਲੇ ਲਸਣ ਸੀ, ਲਸਣ ਨੂੰ ਵੀ ਆਪਾਂ ਇਸ ਤਰ੍ਹਾਂ ਵਿੱਚ ਫਰਾਈ ਕਰਨਾ ਟਮਾਟਰਾਂ ਦੇ ਨਾਲ ਹੀ। ਤੇ ਫਿਰ ਮੈਂ ਟੇਸਟ ਦੇ ਹਿਸਾਬ ਦੇ ਨਾਲ ਇਹਦੇ ਵਿੱਚ ਚਮਚ ਦਾ ਚੌਥਾ ਹਿੱਸਾ ਸਧਾਰਨ ਨਮਕ ਦਾ ਪਾ ਦਿੱਤਾ ਹੈ ਜੀ। ਪਾ ਕੇ ਚੰਗੀ ਤਰ੍ਹਾਂ ਆਪਾਂ ਹਿਲਾ ਦੇਣਾ ਇਹਨਾਂ ਨੂੰ। ਇੱਥੇ ਵੀਡੀਓ ਸਕਿਪ ਹੋ ਗਈ ਸੀ। ਤੇ ਫਿਰ ਉਸ ਤੋਂ ਬਾਅਦ ਕਵਰ ਕਰਕੇ ਆਪਾਂ ਇਹਨੂੰ ਪੱਕਣ ਦੇ ਲਈ ਰੱਖ ਦੇਣਾ ਹੈ ਬਿਲਕੁਲ ਲੋ ਟੂ ਮੀਡੀਅਮ ਫਲੇਮ ਤੇ। ਦੂਸਰੀ ਸਾਈਡ ਆਪਾਂ ਉਨੀ ਦੇਰ ਪਿਆਜ਼ ਕੱਟ ਲੈਣੇ ਆ ਜੀ। ਪਿਆਜ਼ ਨੂੰ ਇਸ ਤਰ੍ਹਾਂ ਬਿਲਕੁਲ ਬਰੀਕ ਬਰੀਕ ਪੀਸਾਂ ਦੇ ਵਿੱਚ ਆਪਾਂ ਕੱਟ ਲੈਣਾ ਹੈ। ਪਿਆਜ਼ ਕੱਟ ਕੇ ਵੀ ਤੁਸੀਂ ਇੱਕ ਵਾਰੀ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲੈਣਾ ਹੈ, ਇਹਨਾਂ ਦੀ ਜਿਹੜੀ ਕੁੜੱਤਣ ਆ ਉਹ ਬਿਲਕੁਲ ਹੀ ਖਤਮ ਹੋ ਜਾਵੇਗੀ। ਤੇ ਇਹਨਾਂ ਨੂੰ ਇੱਕ ਪੋਣੀ ਜਾਂ ਛਾਨਣੀ ਦੇ ਵਿੱਚ ਪਾ ਕੇ ਰੱਖ ਲੈਣਾ ਹੈ। ਤੇ ਫਿਰ ਕੱਟ ਲੈਣੀ ਆ ਆਪਾਂ ਹਰੀਆਂ ਮਿਰਚਾਂ ਬਿਲਕੁਲ ਇਸ ਤਰ੍ਹਾਂ ਬਰੀਕ ਬਰੀਕ ਪੀਸਾਂ ਦੇ ਵਿੱਚ। ਅਗਰ ਤੁਹਾਡੇ ਬੱਚੇ chutney ਖਾਣਾ ਪਸੰਦ ਕਰਦੇ ਆ ਤਾਂ ਤੁਸੀਂ ਇੱਕ ਵਾਰੀ ਇੱਥੇ ਮਿਰਚ ਸਕਿਪ ਕਰਕੇ ਤੇ ਬਾਅਦ ਵਿੱਚ ਵੀ ਪਾ ਸਕਦੇ ਹੋ। ਇਸੇ ਤਰ੍ਹਾਂ ਪੁਦੀਨਾ ਵੀ ਕੱਟ ਲਿਆ ਹੈ ਤੇ ਆਪਾਂ ਇਸੇ ਤਰ੍ਹਾਂ ਜਿਹੜਾ ਖੀਰਾ ਹੈ ਉਹਨੂੰ ਵੀ ਛੋਟੇ-ਛੋਟੇ ਪੀਸਾਂ ਦੇ ਵਿੱਚ ਯਾਨੀ ਕਿ ਫਾਈਨ ਚੌਪ ਕਰ ਲੈਣੀ ਆ ਆਪਾਂ ਸਾਰੀਆਂ ਚੀਜ਼ਾਂ।
ਸਾਰੀਆਂ ਚੀਜ਼ਾਂ ਨੂੰ ਆਪਾਂ ਕੱਟ ਕੇ ਰੱਖ ਲਿਆ ਹੈ ਜੀ। ਪੰਜ ਮਿੰਟ ਹੋ ਚੁੱਕੇ ਨੇ ਤੇ ਦੂਸਰੀ ਸਾਈਡ ਉਨੀ ਦੇਰ ਆਪਾਂ ਟਮਾਟਰ ਵੀ ਚੈੱਕ ਕਰ ਲੈਂਦੇ ਹਾਂ। ਦੇਖੋ, ਟਮਾਟਰਾਂ ਨੇ ਕਾਫੀ ਪਾਣੀ ਵੀ ਛੱਡ ਦਿੱਤਾ ਹੈ ਤੇ ਆਪਾਂ ਹੁਣ ਇਹਨੂੰ ਇਸ ਤਰ੍ਹਾਂ ਪਲਟ ਦੇਣਾ ਹੈ, ਇਹਦੀ ਦੂਸਰੀ ਸਾਈਡ ਕਰ ਦੇਣੀ ਹੈ ਉੱਪਰ ਨੂੰ। ਤੇ ਇੱਕ ਵਾਰੀ ਆਪਾਂ ਲਸਣ ਨੂੰ ਵੀ ਇੱਥੇ ਐਵੇਂ ਹੀ ਹਿਲਾ ਦੇਣਾ ਹੈ ਤਾਂ ਜੋ ਆਪਣੀ ਇੱਥੇ ਲਸਣ ਵੀ ਆ ਉਹ ਵੀ ਚੰਗੀ ਤਰ੍ਹਾਂ ਫਰਾਈ ਹੋ ਜਾਵੇ। ਤੇ ਆਪਾਂ ਫਿਰ ਇਹ ਟਮਾਟਰ ਤੇ ਲਸਣ ਨੂੰ ਕਵਰ ਕਰਕੇ ਪੰਜ ਮਿੰਟ ਲਈ ਫਿਰ ਮੀਡੀਅਮ ਫਲੇਮ ਤੇ ਆਪਾਂ ਇਸੇ ਤਰ੍ਹਾਂ ਰੱਖ ਦੇਣੇ ਆ। ਇਸ ਦੇ ਨਾਲ ਇਹਨਾਂ ਦਾ ਕੱਚਾਪਨ ਵੀ ਖਤਮ ਹੋ ਜਾਵੇਗਾ ਤੇ ਇਹਨਾਂ ਦਾ ਛਿਲਕਾ ਉਤਾਰਨ ਦੇ ਵਿੱਚ ਵੀ ਆਸਾਨੀ ਹੋਵੇਗੀ। ਤੇ ਪੰਜ ਮਿੰਟ ਬਾਅਦ ਤੁਹਾਨੂੰ ਦਿਖਾਉਣੀ ਆ। ਦੇਖੋ, ਪਾਣੀ ਵੀ ਕਾਫੀ ਮਾਤਰਾ ਦੇ ਵਿੱਚ ਸੁੱਕ ਚੁੱਕਾ ਹੈ ਤੇ ਟਮਾਟਰ ਦਾ ਛਿਲਕਾ ਜਿਹੜਾ ਉਹ ਵੀ ਆਪਣਾ ਕਾਫੀ ਨਰਮ ਹੋ ਗਿਆ ਹੈ। ਇੱਥੇ ਦਸ ਮਿੰਟ ਹੋ ਗਏ ਪੂਰੇ ਮੇਰੇ ਇਹਨਾਂ ਨੂੰ ਪੱਕਣ ਲਈ ਰੱਖਿਆ ਹੋਇਆ। ਬਸ ਆਪਾਂ ਲੋ ਟੂ ਮੀਡੀਅਮ ਫਲੇਮ ਤੇ ਹੀ ਇਹਨਾਂ ਨੂੰ ਇਸ ਤਰ੍ਹਾਂ ਪਕਾਉਣਾ ਹੈ, ਇਹਨਾਂ ਦਾ ਕੱਚਾਪਨ ਖਤਮ ਕਰਨਾ ਹੈ। ਗੈਸ ਦੀ ਫਲੇਮ ਮੀਡੀਅਮ ਹੋਣੀ ਚਾਹੀਦੀ ਆ। ਗੈਸ ਦੀ ਫਲੇਮ ਮੈਂ ਹਾਈ ਕਰ ਦਿੱਤੀ ਸੀ ਜੀ ਇੱਥੇ। ਇਸ ਦੇ ਨਾਲ ਜਿਹੜਾ ਆਪਣਾ ਪਾਣੀ ਆ ਉਹ ਵੀ ਸੁੱਕ ਜਾਵੇਗਾ ਤੇ ਇਹਦੇ ਉੱਪਰੋਂ ਆਪਾਂ ਇਸ ਤਰ੍ਹਾਂ ਛਿਲਕਾ ਉਤਾਰ ਲੈਣਾ ਹੈ। ਤੁਸੀਂ ਨਾਈਫ, ਫੋਕ ਜਾਂ ਇਸ ਤਰ੍ਹਾਂ ਦਾ ਤੁਹਾਡੇ ਕੋਲੇ ਕੋਈ ਵੀ ਚਿਮਟਾ ਹੈਗਾ ਹੈ, ਤੁਸੀਂ ਛਿਲਕਾ ਉਤਾਰ ਲੈਣਾ ਵਾ। ਦੇਖੋ, ਜਿਹੜਾ ਟਮਾਟਰ ਦਾ ਉੱਪਰਲਾ ਛਿਲਕਾ ਹੈ ਉਹ ਆਸਾਨੀ ਦੇ ਨਾਲ ਉਤਰ ਰਿਹਾ ਹੈ। ਇਸੇ ਤਰ੍ਹਾਂ ਆਪਾਂ ਸਾਰੇ ਟਮਾਟਰਾਂ ਦਾ ਛਿਲਕਾ ਹੈ ਜਿਹੜਾ ਉਤਾਰ ਲੈਣਾ ਹੈ ਤੇ ਇੱਥੇ ਗੈਸ ਦੀ ਫਲੇਮ ਆ ਜਿਹੜੀ ਬਿਲਕੁਲ ਆਪਣੀ ਲੋ ਹੋਣੀ ਚਾਹੀਦੀ। ਉਸ ਤੋਂ ਬਾਅਦ ਮੈਂ ਇੱਕ ਚਮਚ ਚੀਨੀ ਦਾ ਪਾਇਆ ਜੀ, ਉਹ ਵੀਡੀਓ ਮੈਂ ਸ਼ੂਟ ਨਹੀਂ ਕਰ ਪਈ, ਸ਼ਾਇਦ ਤੁਹਾਨੂੰ ਦਿਖ ਵੀ ਰਹੀ ਆ। ਮੈਸ਼ ਕਰਨ ਤੋਂ ਪਹਿਲਾਂ ਧਿਆਨ ਨਾਲ ਦੇਖਿਓ। ਮੈਂ ਇੱਕ ਚਮਚ ਚੀਨੀ ਦਾ ਪਾ ਕੇ ਤੇ ਇਸ ਤਰ੍ਹਾਂ ਗਰਮ-ਗਰਮ ਜਿਹੜੇ ਆਪਣੇ ਟਮਾਟਰ ਆ ਬਿਲਕੁਲ ਲੋ ਫਲੇਮ ਤੇ ਆਪਾਂ ਉਹਨਾਂ ਨੂੰ ਮੈਸ਼ਰ ਦੇ ਨਾਲ ਮੈਸ਼ ਕਰ ਲੈਣਾ ਹੈ। ਇਹ ਹੈਗਾ ਪੋਟੈਟੋ ਮੈਸ਼ਰ ਤੇ ਤੁਸੀਂ ਚਮਚ ਦੇ ਨਾਲ ਵੀ, ਕੜਛੀ ਦੇ ਨਾਲ ਵੀ ਇਹਨਾਂ ਨੂੰ ਮੈਸ਼ ਕਰ ਸਕਦੇ ਹੋ। ਗਰਮ-ਗਰਮ ਆਸਾਨੀ ਦੇ ਨਾਲ ਮੈਸ਼ ਹੋ ਜਾਣਗੇ। ਅਗਰ ਇੱਥੇ ਆਪਣੇ ਟਮਾਟਰ ਠੰਡੇ ਹੋ ਗਏ ਤਾਂ ਫਿਰ ਉਹਨਾਂ ਨੂੰ ਮੈਸ਼ ਕਰਨ ਦੇ ਵਿੱਚ ਥੋੜੀ ਪ੍ਰੋਬਲਮ ਹੋਵੇਗੀ। ਟਮਾਟਰ ਮੈਸ਼ ਹੋ ਗਿਆ ਜੀ। ਇੱਕ ਵਾਰੀ ਜਿਹੜਾ ਇਹਨਾਂ ਦਾ ਪਾਣੀ ਆਪਾਂ ਸੁਕਾ ਲੈਣਾ। ਅਗਰ ਤੁਸੀਂ ਇੱਥੇ ਰਸਮੀ ਸੀ chutney ਬਣਾਉਣੀ ਚਾਹੁੰਦੇ ਹੋ ਤਾਂ ਇੰਨਾ ਕੁ ਪਾਣੀ ਇਹਦੇ ਵਿੱਚ ਰੱਖ ਵੀ ਸਕਦੇ ਹੋ। ਉਸ ਤਰ੍ਹਾਂ ਵੀ ਬਹੁਤ ਟੇਸਟੀ ਲੱਗਦੀ ਹੈ। ਅਗਰ ਤੁਸੀਂ ਸੈਂਡਵਿਚ ਵਗੈਰਾ ਦੇ ਵਿੱਚ ਲਾ ਕੇ ਖਾਓਗੇ ਤੇ ਬਹੁਤ ਹੀ ਸਵਾਦ ਲੱਗੇਗੀ। ਤੇ ਆਪਾਂ ਜਿਹੜਾ ਇਹਦਾ ਪਾਣੀ ਆ ਬਿਲਕੁਲ ਹੀ ਇਸ ਤਰ੍ਹਾਂ ਹਾਈ ਫਲੇਮ ਕਰਕੇ ਸੁਕਾ ਲੈਣਾ ਹੈ ਤੇ ਇਸ ਦੇ ਨਾਲ ਜਿਹੜੀ ਇਹਦੇ ਵਿੱਚ ਚੀਨੀ ਪਾਈ ਆ ਉਹ ਵੀ ਮੈਲਟ ਹੋ ਜਾਵੇਗੀ। ਪਾਣੀ ਸੁੱਕ ਜਾਣ ਤੇ ਜੀ ਹੁਣ ਮੈਂ ਗੈਸ ਦੀ ਫਲੇਮ ਬੰਦ ਕਰਤੀ ਹੈ ਤੇ ਆਪਾਂ ਇਹਨੂੰ ਠੰਡਾ ਹੋਣ ਲਈ ਰੱਖ ਲੈਣਾ ਹੈ। ਤੁਸੀਂ ਇਸ ਤਰ੍ਹਾਂ ਵੀ ਰੱਖ ਸਕਦੇ ਹੋ, ਅਗਰ ਤੁਹਾਨੂੰ ਜਲਦੀ ਹੈ ਤਾਂ ਤੁਸੀਂ ਫੈਨ ਨੀਚੇ ਰੱਖ ਕੇ ਇਹਨੂੰ ਫਟਾਫਟ ਠੰਡਾ ਕਰ ਸਕਦੇ ਹੋ। ਠੰਡਾ ਹੋਣ ਤੇ ਇਹਦੇ ਵਿੱਚ ਆਪਾਂ ਪਾ ਦੇਣੀ ਹੈ ਫਾਈਨ ਚੌਪ ਕੀਤੇ ਹੋਏ ਪਿਆਜ਼, ਹਰੀ ਮਿਰਚ, ਖੀਰਾ ਤੇ ਪੁਦੀਨਾ।
ਸਾਰੀਆਂ ਫਾਈਨ ਚੌਪ ਕੀਤੀਆਂ ਹੋਈਆਂ ਚੀਜ਼ਾਂ ਆਪਾਂ ਪਾ ਦੇਣੀਆਂ। ਫਿਰ ਪਾਵਾਂਗੇ ਕੁਛ ਮਸਾਲੇ। ਇੱਥੇ ਚਮਚ ਦਾ ਚੌਥਾ ਹਿੱਸਾ ਲਿਆ ਮੈਂ ਚਾਟ ਮਸਾਲਾ, ਚਮਚ ਦਾ ਚੌਥਾ ਹਿੱਸਾ ਭੁੰਨਿਆ ਹੋਇਆ ਜੀਰਾ ਪਾਊਡਰ, ਚਮਚ ਦਾ ਚੌਥਾ ਹਿੱਸਾ ਹੀ ਕਾਲਾ ਨਮਕ ਤੇ ਮੈਂ ਨਿੰਬੂ ਲਿਆ ਜੀ। ਨਿੰਬੂ ਆਪਾਂ ਅੱਧਾ ਪਾਉਣਾ ਹੈ। ਨਿੰਬੂ ਪਾਉਣ ਤੋਂ ਪਹਿਲਾਂ ਇਹਦੇ ਵਿੱਚੋਂ ਜਿਹੜੇ ਨਿੰਬੂ ਦੇ ਬੀਜ ਆ ਉਹ ਧਿਆਨ ਦੇ ਨਾਲ ਕੱਢ ਲੈਣੇ ਆ ਤੇ ਨਿੰਬੂ ਦੇਖੋ ਕਾਫੀ ਰਸੇ ਵਾਲਾ ਹੈ ਤੇ ਚੰਗੀ ਤਰ੍ਹਾਂ ਨਿਚੋੜ ਦੇਣਾ ਹੈ। ਇਹ ਚੀਜ਼ਾਂ ਜੋ ਮੈਂ ਪਾਈਆਂ ਇਹ ਸਾਰੀਆਂ ਧਿਆਨ ਦੇ ਨਾਲ ਪਾਉਣੀਆਂ ਤੇ ਤੁਹਾਡੀ ਬਹੁਤ ਹੀ ਚਟਪਟੀ ਤੇ ਟੇਸਟੀ chutney ਬਣ ਕੇ ਤਿਆਰ ਹੋਵੇਗੀ। ਫਿਰ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਮਿਕਸ ਕਰਕੇ ਦੇਖੋ ਇਹਦਾ ਕਲਰ ਵੀ ਬਹੁਤ ਵਧੀਆ ਆਇਆ ਤੇ ਖਾਣ ਦੇ ਵਿੱਚ ਵੀ ਬਹੁਤ ਜ਼ਬਰਦਸਤ ਤੇ ਮਸਤ ਬਣ ਕੇ ਤਿਆਰ ਹੋਈ ਹੈ। ਜ਼ਰੂਰ ਇੱਕ ਵਾਰੀ ਮੇਰੇ ਇਸ ਤਰੀਕੇ ਦੇ ਨਾਲ ਬਣਾ ਕੇ ਦੇਖਿਓ। ਤੁਹਾਨੂੰ ਮੇਰੀ ਇਹ chutney ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਜ਼ਰੂਰ ਕਮੈਂਟ ਦੇ ਵਿੱਚ ਦੱਸਿਓ। ਹਾਲੇ ਤੱਕ ਤੁਸੀਂ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਮੇਰੀਆਂ ਵੀਡੀਓ ਰੈਸਪੀ ਕਿਸ ਤਰ੍ਹਾਂ ਦੀਆਂ ਲੱਗਦੀਆਂ। ਅਗਰ ਤੁਹਾਨੂੰ ਮੇਰੀਆਂ ਵੀਡੀਓ ਰੈਸਪੀ ਵਧੀਆ ਲੱਗਦੀ ਹੈ ਤਾਂ ਜ਼ਰੂਰ ਲਾਈਕ ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਇਸ ਦੇ ਨਾਲ ਹੀ ਆਪਣੀ ਬਹੁਤ ਹੀ ਟੇਸਟੀ ਚਟਪਟੀ chutney ਬਣ ਕੇ ਤਿਆਰ ਹੈ ਜੀ। ਇੱਕ ਵਾਰੀ ਜ਼ਰੂਰ ਬਣਾ ਕੇ ਖਾ ਕੇ ਦੇਖਿਓ, ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਤੇ ਆਸਾਨ ਤਰੀਕੇ ਦੇ ਨਾਲ ਬਣਾ ਸਕਦੇ ਹਾਂ। ਸਾਰੇ ਖੁਸ਼ ਹੋ ਕੇ ਵੀ ਖਾਣਗੇ। ਤੁਸੀਂ ਰੋਟੀ, ਪਰਾਠੇ, ਨਾਨ, ਪੂਰੀ ਦੇ ਨਾਲ ਖਾ ਸਕਦੇ ਹੋ, ਸੈਂਡਵਿਚ ਦੇ ਵਿੱਚ ਵੀ ਲਾ ਕੇ ਖਾ ਸਕਦੇ ਹੋ। ਬਹੁਤ ਹੀ ਟੇਸਟੀ chutney ਆ। ਅਗਰ ਤੁਹਾਡੇ ਬੱਚੇ chutney ਖਾਣਾ ਪਸੰਦ ਕਰਦੇ ਆ ਤਾਂ ਤੁਸੀਂ ਇੱਥੇ ਹਰੀ ਮਿਰਚ ਬਾਅਦ ਵਿੱਚ ਆਪਣੇ ਖਾਣ ਟਾਈਮ ਵੀ ਪਾ ਸਕਦੇ ਹੋ। ਬਹੁਤ ਹੀ ਟੇਸਟੀ ਤੇ ਚਟਪਟੀ chutney ਬਣ ਕੇ ਤਿਆਰ ਹੈ ਜੀ। ਰੈਸਪੀ ਵਧੀਆ ਲੱਗੀ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਇਸੇ ਤਰ੍ਹਾਂ ਪਿਆਰ ਕਰਦੇ ਰਹੋ, ਸਪੋਰਟ ਦਿੰਦੇ ਰਹੋ। ਤੁਹਾਡੇ ਨਾਲ ਨਵੀਆਂ ਤੋਂ ਨਵੀਆਂ ਰੈਸਪੀ ਸ਼ੇਅਰ ਕਰਦੀ ਰਵਾਂਗੀ। ਮਿਲਦੇ ਹਾਂ ਜੀ ਨਵੀਂ ਰੈਸਪੀ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ thank you so much, bye bye. Channel ਨੂੰ ਜਰੂਰ ਸਬਸਕ੍ਰਾਈਬ ਕਰਿਓ ਅਗਰ ਚੈਨਲ ਤੇ ਪਹਿਲੀ ਵਾਰੀ ਆਏ ਹੋ। Thank you.